ਜਾਨ ਬਚਾਈ ਹੈ। ਦਰਅਸਲ ਸਹੁਰਿਆਂ ਦੇ ਨਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਜਿਹੜੇ ਖੇੜੀ ਵਾਲੇ ਬਾਬੇ ਦਾ ਆਪਣੀ ਸੱਸ ਦੇ ਨਾਲ ਝਗੜਾ ਚੱਲ ਰਿਹਾ, ਉਹਦਾ ਅਸਲ ਦੇ ਵਿੱਚ ਪੂਰਾ ਕੀ ਕਾਰਨ ਹੈ ਤੇ ਕਿਸ ਦੀਆਂ ਗੱਲਾਂ ਦੇ ਵਿੱਚ ਸੱਚਾਈ ਹੈ ਤੇ ਕਿਸ ਦੀਆਂ ਗੱਲਾਂ ਦੇ ਵਿੱਚ ਝੂਠ ਹੈ, ਇਹਦੇ ਤੇ ਗੱਲਬਾਤ ਕਰਾਂਗੇ। ਤੇ ਦੋਸਤੋ, ਗੱਲਬਾਤ ਕਰਾਂਗੇ ਕਿ ਇੰਨੀ ਜਲਦੀ ਕਿਸੇ ਦਾ ਵਿਆਹ ਹੋ ਕੇ ਇੱਕ ਦੂਜੇ ਨੂੰ ਮਰਨ ਮਾਰਨ ਤੱਕ ਗੱਲਾਂ ਕਿਉਂ ਪਹੁੰਚ ਗਈਆਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਖੇੜੀ ਵਾਲੇ ਬਾਬਾ ਦੇ ਨਾਮ ਦੇ ਨਾਲ ਜਿਹੜਾ ਗੁਰਿੰਦਰ ਸਿੰਘ ਹੈਗਾ ਉਹ ਮਸ਼ਹੂਰ ਹੈ ਤੇ ਉਹਦਾ ਜਿਹੜਾ ਪਹਿਲਾਂ ਪੇਜ ਵਗੈਰਾ ਚੱਲਦੇ ਨੇ, ਉਹ ਸਮਾਜ ਸੇਵੀ ਵੀ ਹੈ ਤੇ ਹੋਰ ਕਾਫੀ ਜਿਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਹੈਗੀ ਆ। ਤੇ ਲੇਕਿਨ ਜਿਹੜਾ ਪਿਛਲੇ ਦਿਨੀ ਦੋਸਤੋ ਉਹਦਾ ਝਗੜਾ ਹੁੰਦਾ, ਉਹਦੀ ਸੱਸ ਹੈ ਜਿਹੜੀ ਉਹ ਕਹਿੰਦੀ ਹੈਗੀ ਕਿ ਮੇਰੇ ਉਹਨੇ ਗੋਲੀ ਮਾਰੀ ਹੈ, ਤੇ ਜਿਹੜਾ ਬਾਬੇ ਵੱਲੋਂ ਜਿਹੜੇ ਖੁਲਾਸੇ ਕੀਤੇ ਗਏ ਨੇ ਜਾਂ ਬਾਬੇ ਦੇ ਦੱਸਣ ਮੁਤਾਬਕ ਜਾਂ ਅਸਲੀਅਤ ਦੇ ਵਿੱਚ ਜਿਹੜਾ ਸੱਚਾਈ ਆ ਉਹ ਕੈਮਰੇ ਦੀ ਅੱਖ ਤੋਂ ਪਤਾ ਲੱਗਦਾ ਹੁੰਦਾ ਹੈਗਾ। ਤਾਂ ਦੋਸਤੋ, ਇਹਦੇ 'ਚ ਜਿਹੜੀ ਅਸਲੀ ਸੱਚਾਈ ਨਿਕਲ ਕੇ ਸਾਹਮਣੇ ਆਈ ਆ ਉਹ ਇਹ ਹੈਗੀ ਕਿ ਖੇੜੀ ਵਾਲਾ ਬਾਬਾ ਜਦੋਂ ਤੁਰਿਆ ਆਪਣੀ ਕਾਰ ਦੇ ਵਿੱਚੋਂ ਉਤਰ ਕੇ, ਤਾਂ ਉਹਦੇ ਉੱਪਰ ਜਿਹੜੀ ਕਾਰ ਉਹਦੇ ਸਾਲੇ ਵੱਲੋਂ ਲਿਆ ਕੇ ਚੜਾਈ ਜਾਂਦੀ ਆ, ਉਹ ਅੱਖ ਦੇ ਫੋਰੇ ਦੇ ਨਾਲ ਜਦੋਂ ਪਿੱਛੇ ਮੁੜ ਕੇ ਦੇਖਦਾ ਤੇ ਛਾਲ ਮਾਰ ਕੇ ਇੱਕ ਫਿਲਮੀ ਐਕਸ਼ਨ ਦੀ ਤਰ੍ਹਾਂ ਉਹ ਬਚ ਜਾਂਦਾ ਹੈਗਾ, ਨਹੀਂ ਤਾਂ ਮੰਨੋ ਤੁਸੀਂ ਉਹਦਾ ਜਿਹੜਾ ਕਤਲ ਹੋ ਚੁੱਕਿਆ ਸੀਗਾ। ਲੇਕਿਨ ਅਚਾਨਕ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਉਹ ਮਤਲਬ ਜਿਹੜੀ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਸੱਚਾਈ ਇਸੇ ਤਰ੍ਹਾਂ ਦਿਖਾਈ ਦਿੰਦੀ ਆ ਕਿ ਜਦੋਂ ਕਾਰ ਉਹ ਪਿੱਛੋਂ ਲਿਆ ਕੇ ਬਹੁਤ ਤੇਜ਼ੀ ਦੇ ਨਾਲ ਉਹਦੇ ਉੱਪਰ ਚਾੜਦਾ ਤਾਂ ਇਹ ਆਪਣੇ ਵੱਲੋਂ ਜਦੋਂ ਮਾਮੂਲੀ ਪਿੱਛੇ ਨੂੰ ਝਾਕਣ ਦੀ ਕੋਸ਼ਿਸ਼ ਕਰਦਾ ਤੇ ਛਾਲ ਮਾਰ ਕੇ ਬਚ ਜਾਂਦਾ ਹੈ ਤੇ ਉਸ ਤੋਂ ਬਾਅਦ ਕੁੱਟਮਾਰ ਸ਼ੁਰੂ ਹੁੰਦੀ ਹੈ। ਇਹ ਜਿਹੜੀਆਂ ਦੋਸਤੋ ਸਾਰੀਆਂ ਕੰਟਰੋਵਰਸੀਜ਼ ਨੇਗੀਆਂ, ਤੇ ਉਸ ਤੋਂ ਬਾਅਦ ਜਿਹੜਾ ਬਾਬੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਉਧਰੋਂ ਉਹਦੀ ਜਿਹੜੀ ਸੱਸ ਹੈ ਉਹ ਵੀ ਦਾਖਲ ਹੁੰਦੀ ਆ। ਹੁਣ ਇੱਥੇ ਬਾਬੇ ਦਾ ਕੀ ਕਹਿਣਾ ਹੈ? ਉਹ ਕਹਿੰਦਾ ਗਾ ਕਿ ਮੇਰੀ ਘਰਵਾਲੀ ਨੂੰ ਇਹਨਾਂ ਨੇ ਲੁਕੋ ਕੇ ਰੱਖਿਆ ਹੋਇਆ, ਮੇਰਾ ਸਾਲਾ ਤੇ ਮੇਰੀ ਸੱਸ ਹੈ ਜਿਹੜੀ ਉਹ ਉਹਨੂੰ ਲੁਕੋ ਕੇ ਕਿਡਨੈਪ ਕੀਤਾ ਹੋਇਆ ਤੇ ਇਹ ਜਿਹੜਾ ਮੈਨੂੰ ਮਾਰਨਾ ਚਾਹੁੰਦੇ ਨੇ। ਤੇ ਉਹਨੇ ਇਹ ਵੀ ਸਾਰਾ ਖੁਲਾਸਾ ਕੀਤਾਗਾ ਕਿ ਮੇਰੇ ਤੇ ਗੱਡੀ ਚਾੜ ਕੇ ਇਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਜਦੋਂ ਕਿ ਉਹ ਇਹਦੀ ਸੱਸ ਵੱਲੋਂ ਕਿਹਾ ਗਿਆਗਾ ਕਿ ਮੇਰੇ ਪੱਟ ਦੇ ਵਿੱਚ ਗੋਲੀ ਮਾਰੀ ਗਈ ਆ। ਪਰ ਇਹਨਾਂ ਦੇ ਵਕੀਲ ਜਿਹੜੇ ਬਾਬੇ ਦੇ ਨੇ, ਉਹਨਾਂ ਨੇ ਜੋ ਕੱਲ ਇੰਟਰਵਿਊ ਦਿੱਤੀ ਆ ਉਹਦੇ ਚ ਉਹਨਾਂ ਨੇ ਦੱਸਿਆਗਾ ਕਿ ਜਿਹੜਾ ਬਾਬਾ ਗਾ, ਜਿਸ ਸਮੇਂ ਇਹਨਾਂ ਦੀ ਸੱਸ ਵੱਲੋਂ ਇਹ ਕਿਹਾ ਗਿਆਗਾ ਕਿ ਗੋਲੀ ਮੇਰੇ ਮਾਰੀ ਗਈ ਆ। ਉਹਨਾਂ ਨੇ ਦੱਸਿਆ ਕਿ ਕਿਤੇ ਵੀ ਇੱਕ ਵੀ ਜਗ੍ਹਾ ਦੇ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜਾ ਬਾਬਾ ਗੋਲੀ ਚਲਾਉਂਦਾ ਦਿਖਾਈ ਨਹੀਂ ਦਿੰਦਾ, ਕਿਤੇ ਵੀ ਉਹਦੇ ਕੋਲੇ ਅਸਲਾ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਉਹਨਾਂ ਨੇ ਦੱਸਿਆ ਕਿ ਦਿਖਾਈ ਨਹੀਂ ਦਿੰਦੀ। ਉਹ ਆਪਣੀ ਘਰਵਾਲੀ ਨੂੰ ਲੈਣ ਗਿਆ ਸੀਗਾ। ਤੇ ਨਾਲ ਦੀ ਨਾਲ ਉਹਨਾਂ ਨੇ ਇੱਕ ਹੋਰ ਇਲਜ਼ਾਮ ਵੱਡਾ ਜਿਹੜਾ ਲਾਇਆਗਾ, ਉਹ ਪੁਲਿਸ ਦੇ ਉੱਪਰ ਇਹ ਇਲਜ਼ਾਮ ਲਾਇਆ ਕਿ ਪੁਲਿਸ ਨੇ ਉਹਨਾਂ ਨੂੰ ਜਦੋਂ ਹਸਪਤਾਲ ਦੇ ਵਿੱਚ ਉਹ ਕਹਿੰਦਾ ਦਾਖਲ ਹੈ, ਉਹਦਾ ਜਬਾੜਾ ਟੁੱਟਿਆ ਹੋਇਆਗਾ, ਹੋਰ ਕਿੰਨੀਆਂ ਸੱਟਾਂ ਦਾ ਉਹ ਜ਼ਿਕਰ ਕਰਦੇ ਨੇ, ਜੋ ਹਸਪਤਾਲ ਵੱਲੋਂ ਜਿਹੜਾ ਸਰਕਾਰੀ ਹਸਪਤਾਲ ਹੈ ਬੱਤੀ ਦਾ ਚੰਡੀਗੜ੍ਹ ਦੇ ਵਿੱਚ, ਉਹਨਾਂ ਦੇ ਡਾਕਟਰਾਂ ਵੱਲੋਂ ਜਿਹੜੀ ਮਤਲਬ ਰਿਪੋਰਟ ਦਿੱਤੀ ਗਈ ਆ, ਉਹਦੇ 'ਚ ਉਹਦੀਆਂ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਵਿੱਚ ਆਈਆਂ ਨੇ, ਜਿਹਦੇ 'ਚ ਸਭ ਤੋਂ ਸੱਟ ਗੰਭੀਰ ਹੈ ਜਿਹੜੀ ਉਹਦਾ ਜਬਾੜਾ ਟੁੱਟਿਆ ਹੋਇਆ, ਜਿਹਦੇ ਬਾਰੇ ਉਹ ਦੱਸਦਾਗਾ ਕਿ ਡਾਕਟਰਾਂ ਨੇ ਉਹਦੇ ਲਈ ਲਿਖਿਆਗਾ ਕਿ ਇਹਦੀ ਸਰਜਰੀ ਬਹੁਤ ਹੀ ਜ਼ਰੂਰੀ ਆ, ਜੇਕਰ ਸਰਜਰੀ ਨਾ ਕੀਤੀ ਗਈ ਤਾਂ ਉਹਦਾ ਜਿਹੜਾ ਇਹ ਜਬਾੜਾ ਗਾ ਉਹਦੇ ਜਾਨਲੇਵਾ ਵੀ ਹੋ ਸਕਦਾ ਹੈਗਾ। ਲੇਕਿਨ ਦੋਸਤੋ, ਇਹਦੇ ਚ ਹੁਣ ਜਿਹੜਾ ਕੋਰਟ ਨੇ ਚਾਰ ਘੰਟੇ ਦਲੀਲਾਂ ਸੁਣਨ ਤੋਂ ਬਾਅਦ ਕੱਲ ਇੱਕ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਬਾਬੇ ਦਾ ਦੇ ਦਿੱਤਾ, ਤੇ ਜਦੋਂ ਕਿ ਜਿਹੜੇ ਵਕੀਲ ਸਾਹਿਬ ਨੇ ਉਹਨਾਂ ਦਾ ਕਹਿਣਾ ਸੀਗਾ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾ ਕੇ ਉਹਨਾਂ ਦੀ ਸਰਜਰੀ ਕਰਵਾਈ ਜਾਵੇ। ਹੁਣ ਕੱਲ ਨੂੰ ਯਾਨੀ ਕਿ ਅੱਜ ਅੱਜ ਹੁਣ ਕੋਰਟ ਉਹਦੇ 'ਚ ਕੀ ਫੈਸਲਾ ਦਿੰਦੀ ਆ, ਜੇਕਰ ਉਹਨਾਂ ਨੂੰ ਹਸਪਤਾਲ ਦਾਖਲ ਕਰਾਉਣ ਦਾ ਤੇ ਸਰਜਰੀ ਕਰਾਉਣ ਦੀ ਇਜਾਜ਼ਤ ਦੇ ਦਿੰਦੀ ਆ ਤਾਂ ਉਹਦਾ ਇਲਾਜ ਹੋਵੇਗਾ। ਜੇਕਰ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਤਾਂ ਫਿਰ ਉੱਥੇ ਹਸਪਤਾਲ ਜਿਹੜੇ ਆਪਾਂ ਨੂੰ ਪਤਾ ਹੈਗਾ ਕਿ ਜੇਲ੍ਹਾਂ ਦੇ ਵਿੱਚ ਹਸਪਤਾਲ ਜਿਹੜੇ ਕਿਸ ਤਰ੍ਹਾਂ ਦੇ ਹੁੰਦੇ ਨੇ, ਉੱਥੇ ਸਰਜਰੀ ਜਿਹੜੀ ਸੰਭਵ ਨਹੀਂ ਹੈਗੀ। ਪਰ ਦੋਸਤੋ, ਹੁਣ ਇੱਥੇ ਗੱਲਬਾਤ ਇਹ ਆਪਾਂ ਸੋਚਣ ਵਾਲੀ ਆ ਕਿ ਇੱਕ ਜਿਹੜਾ ਕਿ ਸਮਾਜ ਸੇਵੀ ਬੰਦਾ ਹੈ ਤੇ ਉਹ ਕੁਝ ਸਮਾਂ ਪਹਿਲਾਂ ਹੀ ਵਿਆਹ ਕਰਵਾਉਂਦਾ ਹੈਗਾ, ਬੜੀਆਂ ਖੁਸ਼ੀਆਂ ਦੇ ਨਾਲ ਇਹਨਾਂ ਨੇ ਵਿਆਹ ਕਰਵਾਇਆ ਤੇ ਬੜਾ ਉਹਦਾ ਪ੍ਰਚਾਰ ਕੀਤਾ ਗਿਆ। ਕਿਤੇ ਇਹਦੀ ਇਹੀ ਸੱਸ ਕਹਿੰਦੀ ਹੁੰਦੀ ਸੀ ਕਿ ਮੈਂ ਇਹਨੂੰ ਚਾਂਦੀ ਦੀ ਡੱਬੀ ਦੇ ਵਿੱਚ ਫੀਮ ਪਾ ਕੇ ਰੱਖਿਆ ਕਰੂੰ, ਅਸੀਂ ਐਂ ਕਰਿਆ ਕਰਾਂਗੇ, ਅਸੀਂ ਵਾਹ ਕਰਿਆ ਕਰਾਂਗੇ। ਪਰ ਬਹੁਤ ਜਲਦੀ ਇਹ ਜਿਹੜੀਆਂ ਚੀਜ਼ਾਂ ਨੇ ਦੋਸਤੋ, ਇਹ ਜਿਹੜਾ ਦਿਖਾਵੇ ਦਾ ਪਿਆਰ ਸੀਗਾ ਇਹ ਦੁਸ਼ਮਣੀ ਦੇ ਵਿੱਚ ਬਦਲ ਗਿਆ। ਇਹ ਚੀਜ਼ਾਂ ਉੱਥੇ ਹੀ ਹੁੰਦੀਆਂ ਨੇ ਦੋਸਤੋ ਜਿੱਥੇ ਆਪਾਂ ਥੋੜਾ ਜਿਹਾ ਹੌਸਲਪਣੇ ਦੇ ਵਿੱਚ ਆ ਕੇ ਜਿਹੜਾ ਆਪਾਂ ਇਸ ਤਰ੍ਹਾਂ ਦੇ ਰਿਸ਼ਤੇ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਜਿਹੜੇ ਰਿਸ਼ਤੇ ਨੇ ਇਹ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਕਿ ਉਸ ਨਾਲ ਨਿਭਾਉਣੇ ਪੈਂਦੇ ਨੇ। ਜਦੋਂ ਕੋਈ ਬੰਦਾ ਇਹਨਾਂ ਰਿਸ਼ਤਿਆਂ ਨੂੰ ਸਿਰਫ ਮਸ਼ਹੂਰੀ ਦੇ ਲਈ ਵਰਤਦਾ ਹੈ, ਆਪਣੀ ਦੋਨੇ ਧਿਰਾਂ ਵੱਲੋਂ, ਉਸ ਵਿਆਹ ਨੂੰ ਜਾਂ ਮਸ਼ਹੂਰੀ ਕਰਨ ਦੀ ਕੋਸ਼ਿਸ਼ ਕਰੀ ਕੀਤੀ ਜਾਂਦੀ ਆ ਤੇ ਲੋਕਾਂ ਦੇ ਵਿੱਚ ਵਾਹ ਵਾਹ ਖੱਟਣ ਦੇ ਲਈ, ਵਿਊ ਲੈਣ ਦੇ ਲਈ, ਇਹ ਫਿਰ ਚੀਜ਼ਾਂ ਦੇ ਵਿੱਚ ਡਿਸਪਿਊਟ ਹਮੇਸ਼ਾ ਆ ਹੀ ਜਾਂਦੇ ਨੇ, ਕਿਉਂਕਿ ਇਹਦੇ 'ਚ ਦੇਖਣ ਨੂੰ ਫਿਰ ਇਹੀ ਲੱਗਦਾ ਹੈਗਾ ਕਿ ਕੁਝ ਜਿਹੜਾ ਬੰਦੇ ਦੀ ਮਸ਼ਹੂਰੀ ਦੇਖ ਕੇ, ਉਹਦਾ ਟੀਵੀ ਤੇ ਮੋਬਾਈਲ ਤੇ ਵਿਊ ਦੇਖ ਕੇ ਤੁਸੀਂ ਆਪਣੇ ਬੱਚਿਆਂ ਦਾ ਵਿਆਹ ਕਰ ਦਿੰਦੇ ਹੋ, ਤੇ ਉਸ ਤੋਂ ਬਾਅਦ ਫਿਰ ਤੁਸੀਂ ਇੱਕੇ ਲਖਤ ਪਹਿਲਾਂ ਤੁਹਾਨੂੰ ਉਹ ਬਹੁਤ ਚੰਗਾ ਲੱਗਦਾ, ਫਿਰ ਉਹ ਬਹੁਤ ਜਲਦੀ ਮਾੜਾ ਹੋ ਜਾਂਦਾ। ਪਰ ਦੋਸਤੋ, ਮੇਰਾ ਕਹਿਣ ਦਾ ਮਤਲਬ ਸਿਰਫ ਇਹੀ ਆ ਕਿ ਇਹਨਾਂ ਚੀਜ਼ਾਂ ਤੋਂ ਰਿਸ਼ਤਿਆਂ ਨੂੰ ਦੂਰ ਰੱਖਣਾ ਚਾਹੀਦਾ, ਕਿਉਂਕਿ ਰਿਸ਼ਤੇ ਪਤੀ ਤੇ ਪਤਨੀ ਦੇ ਜਿਹੜੇ ਰਿਸ਼ਤੇ ਨੇ, ਇਹ ਬਹੁਤ ਪਵਿੱਤਰ ਰਿਸ਼ਤਾ ਗਾ। ਇਸ ਰਿਸ਼ਤੇ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਦਰਾਰਾਂ ਆ ਜਾਂਦੀਆਂ ਨੇ, ਤੇ ਜੇਕਰ ਵਿਆਹ ਹਰ ਇੱਕ ਬੰਦੇ ਦਾ ਹੁੰਦਾ, ਇਹਨਾਂ ਦਾ ਵਿਆਹ ਹੋਇਆ ਸੀਗਾ, ਇਹਨਾਂ ਨੂੰ ਉਸੇ ਤਰ੍ਹਾਂ ਜਿਹੜੀ ਗ੍ਰਸਤੀ ਜੀਵਨ ਹੈ ਦੋਸਤੋ, ਇਹਨੂੰ ਗੁਰੂ ਸਾਹਿਬ ਨੇ ਵੀ ਕਿਹਾਗਾ ਕਿ ਇਹ ਇੱਕ ਪਰਦੇ ਦੀ ਚੀਜ਼ ਹੈ। ਜੇਕਰ ਤੁਸੀਂ ਇਹਨੂੰ ਜੱਗ ਜ਼ਾਹਰ ਗੱਲਾਂ ਕਰੋਗੇ, ਜਿਵੇਂ ਕੋ ਪੀਜੇ ਵਾਲਾ ਕੋਈ ਸੀਗਾ, ਉਹਦਾ ਜਲੂਸ ਤੁਸੀਂ ਨਿਕਲਦਾ ਦੇਖਿਆ ਕੀ ਕੁਝ ਹੋਇਆ ਸੀਗਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਦੋਸਤੋ, ਇਹ ਮੈਂ ਤਾਂ ਸਿਰਫ ਇਹੀ ਕਹੂੰਗਾ ਕਿ ਇਹ ਮਸ਼ਹੂਰੀ ਲੈਣ ਦੇ ਹੋਸੇ ਤਰੀਕੇ ਨੇ ਜਿਹੜੇ, ਉਹਦੇ ਚ ਆ ਕੇ ਲੋਕ ਐਵੇਂ ਵਿਊਆਂ ਦੇ ਚੱਕਰਾਂ 'ਚ ਜਾਂ ਚਾਰ ਡਾਲਰਾਂ ਦੇ ਚੱਕਰਾਂ 'ਚ ਜਾਂ ਕੁਝ ਵੀ ਕਹਿ ਲਓ, ਉੱਥੇ ਆਪਣੇ ਰਿਸ਼ਤਿਆਂ ਨੂੰ ਹੀ ਲਿਆ ਕੇ ਮਤਲਬ ਲੋਕ ਅੱਜ ਕੱਲ੍ਹ ਲੱਗ ਜਾਂਦੇ ਨੇ, ਕਿਉਂਕਿ ਕੁਝ ਯੂਟਿਊਬਰ ਇਹੋ ਜਿਹੇ ਹੈਗੇ ਨੇ ਜਿਹੜੇ ਆਪਣੀਆਂ ਪਤਨੀਆਂ ਨੂੰ ਅੱਗੇ ਕਰਕੇ ਵਿਊ ਲੈਂਦੇ ਰਹਿੰਦੇ ਨੇ, ਤੇ ਇਹ ਲੋਕ ਵੀ ਮੇਰੇ ਖਿਆਲ ਦੇ ਵਿੱਚ ਉਹਨਾਂ ਦੀਆਂ ਜਿਹੜੇ ਆਪਾਂ ਕਹਿ ਸਕਦੇ ਹਾਂ ਵੀਡੀਓਜ਼ ਨੂੰ ਦੇਖ ਕੇ ਪ੍ਰਭਾਵਿਤ ਹੁੰਦੇ ਨੇ, ਤੇ ਇਹ ਲੋਕ ਵੀ ਕੋਸ਼ਿਸ਼ ਕਰਦੇ ਨੇ ਕਿ ਜੇਕਰ ਉਹ ਮਸ਼ਹੂਰ ਹੋ ਸਕਦੇ ਨੇ ਤਾਂ ਆਪਾਂ ਕਿਉਂ ਨਹੀਂ, ਆਪਾਂ ਕਿਉਂ ਨਾ ਆਪਣੀਆਂ ਪਤਨੀਆਂ ਨੂੰ। ਦੋਸਤੋ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ, ਇਹ ਰਿਸ਼ਤੇ ਨੂੰ ਪਵਿੱਤਰਤਾ ਦੇ ਨਾਲ ਨਿਭਾਉਣਾ ਚਾਹੀਦਾ। ਤੇ ਪਰ ਜੋ ਕੁਝ ਖੇੜੀ ਵਾਲੇ ਬਾਬੇ ਦੇ ਨਾਲ ਹੋਇਆਗਾ, ਇਹ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਉਹਨੂੰ ਜਾਨੋਂ ਮਾਰਨ ਦੇ ਤਰੀਕੇ ਦੇ ਨਾਲ ਇਹ ਕੀਤਾ ਗਿਆਗਾ, ਕਿਉਂਕਿ ਸੀਸੀਟੀਵੀ ਕੈਮਰਾ ਜਿਹੜਾ ਉਹ ਝੂਠ ਨਹੀਂ ਬੋਲਦਾ ਹੈਗਾ। ਬਾਕੀ ਸਾਰੀਆਂ ਗੱਲਾਂ, ਬਿਆਨ, ਇਹ ਉਹ ਇਲਜ਼ਾਮ ਤਰਾਸ਼ੀ ਜਿਹੜੀ ਹੁੰਦੀ ਆ, ਉਹ ਸਭ ਆਪਾਂ ਨੂੰ ਪਤਾ ਹੀ ਆ ਕਿ ਕਿਵੇਂ ਚੱਲਦੀਆਂ ਨੇ, ਪਰ ਇੱਥੇ ਕੈਮਰੇ ਦੀ ਅੱਖ ਝੂਠ ਨਹੀਂ ਬੋਲਦੀ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।